ਇਹ ਸਭ ਜਦੋਂ ਕੋਈ ਲੀਡਰ ਘਪਲਾ, ਘੁਟਾਲਾ, ਗਬਨ ਕਰਦਾ ਹੈ ਤੇ ਬਹੁਤ ਹੀ ਹੈਰਾਨਗੀ ਨਹੀਂ ਹੁੰਦੀ, ਸੋਚਦਾ ਬੰਦਾ ਵੀ ਇਹ ਬਣਿਆ ਹੀ ਇਸੇ ਕਰਕੇ ਸੀ ਲੀਡਰ, ਇਹਨੇ ਲੁੱਟਣਾ ਸੀ, ਲੁੱਟ ਲਿਆ। ਪਰ ਜਦੋਂ ਕੋਈ ਗ੍ਰੰਥੀ ਸਿੰਘ ਗੁਰੂ ਘਰ 'ਚ ਬਹਿ ਕੇ ਇਦਾਂ ਦਾ ਕੋਈ ਕੰਮ ਕਰਦਾ, ਉਹਦੇ ਤੇ ਇਦਾਂ ਦਾ ਕੋਈ ਇਲਜ਼ਾਮ ਲੱਗਦਾ ਤੇ ਭਾਵਨਾਵਾਂ ਹਰਟ ਹੁੰਦੀਆਂ ਨੇ ਲੋਕਾਂ ਦੀਆਂ। ਵਿਨੀਪੈਗ ਦੇ ਗੁਰਦੁਆਰਾ ਸਾਹਿਬ 'ਚ ਇਦਾਂ ਦੀ ਘਟਨਾ ਹੋਈ ਹੈ।
ਇਹ ਗੱਲ ਤੁਸੀਂ ਸਹੀ ਆਖੀ ਹੈ ਕਿ ਜਿਸ ਵਿਅਕਤੀ ਤੇ ਇਹ ਬਲੀਵ ਕੀਤਾ ਜਾਂਦਾ ਹੈ ਕਿ ਲੋਕਾਂ ਦੇ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਜਾਂ ਹੋਰ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਸੱਟ ਨਹੀਂ ਮਾਰੇਗਾ ਤੇ ਲੋਕਾਂ ਨੇ ਜਿਹੜਾ ਉਸ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ ਉਸ ਤੇ ਖਰਾ ਉਤਰੇਗਾ। ਪਰ ਇਹ ਕੇਸ ਜਿਹੜਾ ਅਦਾਲਤ ਦੇ ਕੋਲ ਆ, ਉਹਦੀ ਜਾਣਕਾਰੀ ਦਿੰਦੇ ਹਾਂ ਅਸੀਂ ਤੇ ਇਹ ਗੁਰਦੁਆਰਾ ਸਾਹਿਬ ਵਿਨੀਪੈਗ, ਕੈਨੇਡਾ ਦਾ ਜਿਹੜਾ ਸ਼ਹਿਰ ਆ, ਉੱਥੇ ਦੀ ਕਹਾਣੀ ਹੈ ਜੀ। ਔਰ ਗੁਰਦੁਆਰਾ ਕਲਗੀਧਰ ਦਰਬਾਰ ਵਿਨੀਪੈਗ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਉਹਨਾਂ ਵੱਲੋਂ ਇੱਕ ਸਾਬਕਾ ਮੁੱਖ ਗ੍ਰੰਥੀ ਦੇ ਉੱਪਰ ਕੇਸ ਦਰਜ ਕਰਵਾਇਆ ਗਿਆ ਕਿ ਇਸ ਵਿਅਕਤੀ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ $4,20,000 ਚੋਰੀ ਕਰ ਲਏ ਨੇ ਤੇ ਇਹ ਉਹ ਪੈਸਾ ਹੈ ਸਾਰਾ ਜਿਹੜਾ ਲੋਕਾਂ ਵੱਲੋਂ ਚੜ੍ਹਾਵੇ ਦੇ ਤੌਰ ਤੇ ਜਿਹੜਾ ਸੀ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਪਾਇਆ ਗਿਆ ਜਾਂ ਵੈਸੇ ਦਾਨ ਕੀਤਾ ਗਿਆ। ਗੁਰਦੁਆਰਾ ਕਲਗੀਧਰ ਦਰਬਾਰ ਇਨਕਾਰਪੋਰੇਸ਼ਨ, ਇਹ ਰਜਿਸਟਰਡ ਇੱਕ ਸੁਸਾਇਟੀ ਹੈ, ਰਜਿਸਟਰਡ ਗੁਰਦੁਆਰਾ ਸਾਹਿਬ ਹੈ। ਇਹ ਨਾਰਥ ਵੈਸਟ ਵਿਨੀਪੈਗ ਦੇ ਵਿੱਚ ਇਹ ਸਥਿਤ ਹੈ ਤੇ ਸੁਖਵਿੰਦਰ ਸਿੰਘ ਨਾਮ ਦੇ ਇਹ ਜਿਹੜੇ ਸਾਬਕਾ ਗ੍ਰੰਥੀ ਨੇ, ਹੁਣ ਉਹ ਪੁਲਿਸ ਹਿਰਾਸਤ ਵਿੱਚ ਨੇ। ਉਹਨਾਂ ਦੇ ਉੱਪਰ ਪੁਲਿਸ ਵੱਲੋਂ ਵੱਖਰਾ ਕੇਸ ਦਰਜ ਕੀਤਾ ਗਿਆ ਚੋਰੀ ਦਾ ਤੇ ਗੁਰਦੁਆਰਾ ਸਾਹਿਬ ਵੱਲੋਂ ਉਹਨਾਂ ਨੂੰ ਅਦਾਲਤ ਦੇ ਜ਼ਰੀਏ ਉਹਨਾਂ ਕੋਲੋਂ ਪੈਸੇ ਵਾਪਸ ਲੈਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਅਸਲ ਵਿੱਚ ਨਵੰਬਰ 2024 ਦੇ ਵਿੱਚ ਪਿਛਲੇ ਸਾਲ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਸ ਵਿੱਚ ਉਹਨਾਂ ਤੇ ਦੋਸ਼ ਲਾਇਆ ਸੀ ਕਿ ਉਹਨਾਂ ਕੋਲ ਨਗਦੀ ਫੜੀ ਗਈ ਹੈ ਤੇ ਨਾਲ ਉਹਨਾਂ ਕੋਲੋਂ ਪ੍ਰਾਪਰਟੀ ਹੈ ਜਿਹੜੀ ਕਿ ਉਹਨਾਂ ਨੇ ਜੁਰਮ ਦੇ ਨਾਲ ਜਿਹੜੀ ਹੈ ਉਹ ਹਾਸਲ ਕੀਤੀ ਹੈ। ਤੇ ਲਾਸੂਟ ਜਿਹੜਾ ਹੈ ਕੋਰਟ ਦੇ ਵਿੱਚ ਫਾਈਲ ਕੀਤਾ ਗਿਆ ਮਾਰਚ 17 ਨੂੰ। ਕੋਰਟ ਆਫ ਕਿੰਗਸ ਬੈਂਚ ਦੇ ਵਿੱਚ ਦੱਸਿਆ ਗਿਆ, ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੀ ਦਾਇਰ ਕੀਤਾ ਗਿਆ, ਉਸ ਵਿੱਚ ਦੱਸਿਆ ਗਿਆ ਕਿ ਮੁੱਖ ਗ੍ਰੰਥੀ ਇਹ ਜਿਹੜੇ ਹੈਗੇ ਨੇ 13 ਸਾਲ ਰਹੇ ਨੇ 2011 ਤੋਂ ਲੈ ਕੇ 2024 ਤੱਕ ਤੇ ਉਹ 2024 ਦੇ ਵਿੱਚ ਫਿਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕੀਤੀਆਂ ਗਈਆਂ। ਅਦਾਲਤ ਵਿੱਚ ਉਹਨਾਂ ਦੀ ਸੁਣਵਾਈ ਹੁਣ ਹੋਵੇਗੀ, ਅਜੇ ਤੱਕ ਕੋਈ ਕੇਸ ਸਾਬਤ ਨਹੀਂ ਹੋਇਆ। ਤੇ ਇਹਦੇ ਜਿਹੜਾ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ, ਇਹ ਵੋਲੰਟੀਅਰ ਬੋਰਡ ਆਫ ਡਾਇਰੈਕਟਰ ਇਹਦੇ ਹੈਗੇ ਨੇ ਤੇ ਇਹਦੇ ਵਿੱਚ ਉਹ ਇਲਜ਼ਾਮ ਲਾਉਂਦੇ ਨੇ ਕਿ ਇਸ ਗ੍ਰੰਥੀ ਸਿੰਘ ਨੇ ਵੱਡੀ ਗਿਣਤੀ ਵਿੱਚ ਕੈਸ਼ ਜਿਹੜਾ ਸੀ, ਕਈ ਸਾਲ ਜਿਹੜਾ ਸੀ ਉਹ ਕੈਸ਼ ਸੰਭਾਲਿਆ ਤੇ ਉਸ ਤੋਂ ਬਾਅਦ ਕੈਮਰਾ ਫੁਟੇਜ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਇਹ ਵਿਅਕਤੀ ਜੋ ਗੋਲਕ ਨੂੰ ਉਲਟਾ ਕੇ ਇੱਕ ਕੱਪੜੇ ਦੇ ਉੱਪਰ ਉਸ ਵਿੱਚੋਂ ਕੈਸ਼ ਕੱਢਦਾ ਹੋਇਆ ਦੇਖਿਆ ਜਾ ਸਕਦਾ, ਫਿਰ ਪੰਡ ਬੰਨ੍ਹ ਕੇ ਉੱਥੋਂ ਜਿਹੜਾ ਸੀ ਉਹ ਇਸ ਨੂੰ ਲੈ ਗਿਆ।
ਹੁਣ ਉਸ ਕੇਸ ਤੋਂ ਬਾਅਦ ਜਿਹੜਾ ਉਹ ਪੁਲਿਸ ਨੂੰ ਰਿਪੋਰਟ ਕੀਤਾ ਗਿਆ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਕਥਿਤ ਤੌਰ ਤੇ ਦੱਸਿਆ ਜਾਂਦਾ ਕਿ ਉਸ ਵੇਲੇ ਉਹਦੇ ਕੋਲੋਂ 4 ਲੱਖ ਤੋਂ ਵੱਧ ਡਾਲਰ ਜਿਹੜੇ ਸੀ ਉਹ ਕੈਸ਼ ਜਿਹੜੇ ਸੀ ਉਹ ਬਰਾਮਦ ਹੋਏ ਉਹਦੇ ਕੁਆਟਰ ਦੇ ਵਿੱਚੋਂ। ਹੁਣ ਉਹਦੇ ਵਿੱਚ $100, $50, $20 ਦੇ ਨੋਟ ਜਿਹੜੇ ਸੀ ਉਹ ਕਾਫੀ ਜਿਹੜੇ ਉਹ ਲੱਭੇ ਤੇ ਕੋਰਟ ਦੇ ਵਿੱਚ ਜਿਹੜੇ ਪੇਸ਼ ਕੀਤੇ ਗਏ ਦਸਤਾਵੇਜ਼ਾਂ ਉਹਨਾਂ ਵਿੱਚ ਦੱਸਿਆ ਗਿਆ ਕਿ ਇਹਨਾਂ ਨੂੰ ਕੱਪੜਿਆਂ ਦੇ ਵਿੱਚ ਬੰਨ੍ਹ ਕੇ, ਬੈੱਡ ਸ਼ੀਟ ਦੇ ਵਿੱਚ ਬੰਨ੍ਹ ਕੇ ਤੇ ਪਲਾਸਟਿਕ ਦੇ ਬਕਸਿਆਂ ਦੇ ਵਿੱਚ ਜਿਹੜਾ ਸੀ ਉਹ ਰੱਖਿਆ ਗਿਆ ਸੀ। ਹੁਣ ਸਟੋਲਨ ਫੰਡਸ ਜਿਹੜੇ ਨੇ ਇਹ ਕਿੰਨੇ ਹੈਗੇ ਨੇ, ਕੀ ਹੈਗੇ ਨੇ ਤੇ ਕਿੰਨਾ ਅਸਲ ਵਿੱਚ ਫਰਾਡ ਹੈ, ਇਸ ਗੱਲ ਦਾ ਤਾਂ ਸ਼ਾਇਦ ਅੰਦਾਜ਼ਾ ਕਦੀ ਨਾ ਲੱਗ ਸਕੇ। ਪਰ ਕਲਗੀਧਰ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਕਹਿਣਾ ਹੈ ਕਿ ਸਾਡਾ ਅੰਦਾਜ਼ਾ ਹੈ ਕਿ ਇਸ ਵਿਅਕਤੀ ਨੇ 15 ਲੱਖ ਡਾਲਰ ਤੋਂ ਲੈ ਕੇ 20 ਲੱਖ ਡਾਲਰ ਤੱਕ ਦਾ ਗਬਨ ਕੀਤਾ ਹੋ ਸਕਦਾ ਹੈ। ਇਹ ਕੇਸ ਦੇ ਵਿੱਚ ਦਰਜ ਕੀਤਾ ਉਹਨਾਂ ਨੇ, ਅਜੇ ਤੱਕ ਸਾਬਤ ਕੁਝ ਨਹੀਂ ਹੋਇਆ। ਇਹਦੇ ਵਿੱਚ ਦੱਸਿਆ ਗਿਆ ਕਿ ਇਸ ਵਿਅਕਤੀ ਨੇ, ਗ੍ਰੰਥੀ ਸਿੰਘ ਨੇ ਆਪਣੇ ਪਰਸਨਲ ਬੈਨੀਫਿਟ ਲਈ ਗੁਰਦੁਆਰਾ ਸਾਹਿਬ ਦੀ ਜਿਹੜੀ ਦਾਨ ਕੀਤੀ ਹੋਈ ਰਕਮ ਸੀ ਉਹਨੂੰ ਵਰਤਿਆ, ਵਿਨੀਪੈਗ ਦੇ ਵਿੱਚ ਘਰ ਖਰੀਦ ਲਿਆ ਤੇ ਨਾਲ ਇੰਡੀਆ ਦੇ ਵਿੱਚ ਵੀ ਪ੍ਰਾਪਰਟੀ ਖਰੀਦੀ ਤੇ ਆਪਣੇ ਕੰਟੈਕਟਸ ਜਿਹੜੇ ਉਹਦੇ ਇੰਡੀਆ ਵਿੱਚ ਹੈਗੇ ਸੀ ਉਹਨਾਂ ਨੂੰ ਪੈਸੇ ਉਹ ਭੇਜਦਾ ਰਿਹਾ। ਇਹ ਗ੍ਰੰਥੀ ਸਿੰਘ ਜਿਸ ਦਾ ਜਨਮ ਇੰਡੀਆ ਵਿੱਚ ਹੋਇਆ ਸੀ ਤੇ ਉਹ ਕੱਚਾ ਸੀ ਤੇ ਉਸ ਦੀ ਫਾਈਲ ਸਾਰਾ ਦਾਇਰ ਕਰਨ ਦੇ ਵਿੱਚ ਸਾਰਾ ਕੇਸ ਦਾ ਖਰਚਾ ਇਮੀਗ੍ਰੇਸ਼ਨ ਪਰਪਸ ਲਈ ਗੁਰਦੁਆਰਾ ਸਾਹਿਬ ਨੇ ਸਪਾਂਸਰਸ਼ਿਪ ਵੀ ਦਿੱਤੀ ਤੇ 2000 ਦੇ ਲਾਗੇ ਜਿਹੜੇ ਸੀ ਉਸ ਨੂੰ ਜਿਹੜਾ ਸੀ ਉਹ ਸਾਰੀਆਂ ਉਹਦੀਆਂ ਫੀਸਾਂ ਵੀ ਦਿੱਤੀਆਂ ਗਈਆਂ ਤੇ ਉਸ ਨੂੰ PR ਵੀ ਮਿਲ ਗਈ। ਪਰ ਇਸ ਦਾ ਵੱਡਾ ਖਰਚਾ ਜਿਹੜਾ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਵੱਲੋਂ ਆਇਆ ਉਹ ਕਦੇ ਉਸ ਕੋਲੋਂ ਨਹੀਂ ਲਿਆ ਗਿਆ। ਪਰ ਹੁਣ ਗੁਰਦੁਆਰਾ ਸਾਹਿਬ ਵਾਲਿਆਂ ਵੱਲੋਂ ਦੋਸ਼ ਲਾਇਆ ਜਾਂਦਾ ਕਿ ਇਸ ਵਿਅਕਤੀ ਨੇ ਵਿਨੀਪੈਗ ਦੇ ਵਿੱਚ $3,32,000 ਦਾ ਇੱਕ ਘਰ ਖਰੀਦਿਆ, ਜਿਸ ਦੀ ਕੀਮਤ ਜਿਹੜੀ ਹੈ ਇੰਡੀਆ ਦੇ ਪੈਸੇ ਦੇ ਮੁਤਾਬਕ ਤਕਰੀਬਨ 2 ਕਰੋੜ ਦੀ ਬਣਦੀ ਹੈ। ਵੱਡੀ ਗੱਲ ਇਹ ਹੈ ਕਿ ਉਸ ਘਰ ਦੇ ਉੱਪਰ ਕੋਈ ਮੌਰਗੇਜ ਨਹੀਂ, ਕੋਈ ਲੋਨ ਨਹੀਂ ਹੈ ਤੇ ਜਿੰਨੀ ਕੁ ਘੱਟ ਤਨਖਾਹ ਉਸ ਨੂੰ ਗੁਰਦੁਆਰਾ ਸਾਹਿਬ ਵੱਲੋਂ ਸੇਵਾਵਾਂ ਨਿਭਾਉਣ ਬਦਲੇ ਦਿੱਤੀ ਜਾਂਦੀ ਸੀ, ਉਸ ਨਾਲ ਇੰਨਾ ਮਹਿੰਗਾ ਘਰ ਜਿਹੜਾ ਆ ਉਹ ਫ੍ਰੀ ਨਹੀਂ ਸੀ ਕੀਤਾ ਜਾ ਸਕਦਾ। ਸੋ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਕਹਾਣੀ ਹੈ। ਕੇਸ ਅਜੇ ਚੱਲੇਗਾ, ਪਰ ਉਹ ਵਿਅਕਤੀ ਜਿਹੜਾ ਆ ਗ੍ਰੰਥੀ ਸਿੰਘ ਉਹ ਕੇਸ ਆਪਣੇ ਡਿਫੈਂਸ ਦੇ ਵਿੱਚ ਕੀ ਕਵੇਗਾ, ਇਹ ਸਾਰਾ ਕੁਝ ਅਜੇ ਅਦਾਲਤ ਵਿੱਚ ਫਾਈਲ ਕੀਤਾ ਗਿਆ। ਪਰ ਤੁਹਾਨੂੰ ਪਤਾ ਨਾ ਕਿ ਅਸੀਂ ਥੋੜ੍ਹਾ ਜਿਹਾ ਇੰਡੀਆ ਦੇ ਵਿੱਚ ਸਿਸਟਮ ਹੋਰ ਹੈ ਕਿ ਅਸੀਂ ਇਸ ਤਰ੍ਹਾਂ ਸ਼ੁਰੂ ਹੋ ਜਾਂਦੇ ਹਾਂ ਕਿ ਲਓ ਜੀ ਆਹ ਕਰ ਦਿੱਤਾ, ਉਹ ਕਰ ਦਿੱਤਾ। ਇਹ ਦੋਸ਼ ਅਦਾਲਤ ਵਿੱਚ ਅਜੇ ਸਾਬਤ ਨਹੀਂ ਹੋਏ ਜੀ।